ਮੈਂ ਵੀ ਚਮਕਦਾ। ਚਲ, ਬ੍ਰਾਂਚ ਦੇ ਵਿੱਚ ਨੇ, ਆਫੀਸਰ ਨੇ।
डीलिंग वगैरह है, जो रेट्स हैं, वो मैंने बहुत सही लगे।
ਹਾਂਜੀ। ਜੈ ਮਾਤਾ ਦੀ ਦੋਸਤੋ, ਸੁਨੀਲ ਭਈਆ ਆਏ ਨੇ। ਬੇਸਿਕਲ ਇਹ ਹੈਗੇ ਨੇ ਹਿਮਾਚਲ ਤੋਂ, ਇਹ ਰਹਿੰਦੇ ਮਤਲਬ ਪੰਜਾਬ ਦੇ ਵਿੱਚ ਆਪਣੇ ਦੁਰਾਹਾ ਨੇ। ਇਹਨਾਂ ਨੇ ਫੋਨ ਲੈਣਾ ਸੀ ਇੱਕ, ਪਰ ਪਤਾ ਨਹੀਂ ਇਹਨਾਂ ਦੇ ਦਿਮਾਗ ਨੂੰ ਕੀ ਹੋਇਆ ਇੱਥੇ ਆ ਕੇ, ਪਤਾ ਨਹੀਂ ਇਹ ਹਿਪਨੋਟਾਈਜ਼ ਹੋ ਗਏ ਮੇਰੇ ਤੋਂ, ਪਤਾ ਨਹੀਂ ਕੀ ਹੋਇਆ। ਇਹਨਾਂ ਨੇ ਤਿੰਨ ਫੋਨ ਲੈ ਲਏ ਜੀ, ਇੱਕ ਲੈਣ ਆਏ ਸੀ, ਤਿੰਨ ਲੈ ਲਏ। ਮਤਲਬ ਕਿ ਇਹਨਾਂ ਨੂੰ ਨਹੀਂ ਪਤਾ ਲੱਗਿਆ ਹੋਇਆ ਕੀ ਇਹਨਾਂ ਨਾਲ, ਠੀਕ ਹੈ। ਔਰ ਬਹੁਤ ਸ਼ਾਨਦਾਰ, ਇਹਨਾਂ ਨੇ ਲੈਣਾ ਸੀ ਐਪਲ, ਕੱਲਾ ਲੈਣਾ ਸੀ ਆਈਫੋਨ 15, ਠੀਕ ਹੈ। ਔਰ ਨਾਲ ਹੀ ਇਹਨਾਂ ਨੇ ਲਿਆ ਫਿਰ A15 5G, ਔਰ ਨਾਲ ਹੀ ਇਹਨਾਂ ਨੇ ਲਿਆ ਨਇਆ ਫੋਨ F25 Pro Oppo ਦਾ। ਤਿੰਨ ਫੋਨ ਇਕੱਠੇ ਲਏ ਨੇ ਭਈਆ ਨੇ। ਮੈਨੂੰ ਨਹੀਂ ਪਤਾ ਕੀ ਗੱਲ ਹੋਈ ਆ। ਭਈਆ, ਤੁਸੀਂ ਹੀ ਦੱਸਿਓ, ਤਿੰਨ ਫੋਨ ਕਿਵੇਂ ਲੈ ਲਏ? ਇੱਕ ਲੈਣ ਆਏ ਸੀ ਤੁਸੀਂ।
मैं तो <clears throat> एक लेने आया था, लेकिन जो ਤੁਹਾਡੀ डीलिंग वगैरह है, जो रेट्स हैं, वो मैंने बहुत सही लगे।
ਹਾਂ, ਹਾਂਜੀ,
उस खातिर फिर मैं डिसाइड करता कि मैं नहीं नहीं नहीं, कुछ नहीं, कुछ नहीं।
ਮੈਂ ਕਿਹਾ ਕਿਤੇ ਮੇਰਾ ਉਹ ਚੱਕਰ ਤਾਂ ਨਹੀਂ ਚੱਲ ਗਿਆ, ਅੱਖਾਂ ਦਾ ਜਾਦੂ। ਅੱਛਾ, ਹਾਂਜੀ ਦੀਦੀ, ਤੁਹਾਨੂੰ ਕਿਵੇਂ ਲੱਗਿਆ ਜੀ ਇੱਥੇ ਆ ਕੇ?
ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਬਹੁਤ ਵਧੀਆ ਲੱਗਿਆ।
ਕਿਵੇਂ ਲੱਗਿਆ ਤੁਹਾਨੂੰ?
ਜੋ ਵੀ ਤੁਹਾਡਾ ਮਤਲਬ ਵਿਵਹਾਰ, ਪਰਸਨਲੀ ਵੀ ਤੁਸੀਂ ਮਤਲਬ ਬਹੁਤ ਵਧੀਆ ਡੀਲ ਕਰਦੇ ਹੋ।
Thank you.
ਵਧੀਆ ਸਰ, ਬਹੁਤ ਵਧੀਆ ਲੱਗਿਆ ਤੁਹਾਡਾ।
ਬਾਕੀ ਮੈਂ ਇੰਟਰੋਡਕਸ਼ਨ ਦੇ ਦਿੰਦਾ ਦੀਦੀ ਦੀ। ਇਹ ਮਤਲਬ ਦੁਰਾਹਾ ਬ੍ਰਾਂਚ ਦੇ ਵਿੱਚ, ਜਿੱਥੇ ਮਤਲਬ ਕਿ BANK OF India ਦੇ ਵਿੱਚ ਇਹ ਮਤਲਬ ਬ੍ਰਾਂਚ ਦੇ ਵਿੱਚ ਨੇ, ਆਫੀਸਰ ਨੇ। ਇੰਟਰੋਡਕਸ਼ਨ ਕਰਾ ਦੇ ਕਿ ਦੁਰਾਹਾ ਬ੍ਰਾਂਚ ਦੇ ਵਿੱਚ BANK OF India officer ਨੇ। ਔਰ ਤੁਸੀਂ ਕੀ ਕਰਦੇ ਹੋ, ਦੱਸੋ?
ਮੇਰਾ ਤਾਂ ਆਪਣਾ ਹੀ ਕੰਮ ਹੈ ਜੀ, Mutual funds ਦਾ।
ਕੀ ਕੰਮ ਆ, ਦੱਸੋ? ਮਿਊਚੁਅਲ ਫੰਡ ਦਾ ਕੰਮ ਹੈ। ਭਈਆ ਨੂੰ ਜਦੋਂ ਮਰਜ਼ੀ ਮਿਲੋ, ਅਗਰ ਤੁਹਾਨੂੰ ਮਿਊਚੁਅਲ ਫੰਡ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ, ਮੈਨੂੰ ਕਾਲ ਕਰ ਲਿਓ, ਮੈਂ ਨੰਬਰ ਇਹਨਾਂ ਦਾ ਦੇ ਦਾਂਗਾ ਤੁਹਾਨੂੰ। ਮੈਂ ਨੰਬਰ ਲੈ ਰਿਹਾ ਇਹਨਾਂ ਤੋਂ। ਬਾਕੀ ਹੋਰ ਦੱਸੋ ਜੀ।
ਬਸ ਜੀ, ਸਭ ਬਹੁਤ ਬੜੀਆ।
ਓਕੇ ਹੈ ਕੰਮ?
ਓਕੇ ਜੀ, ਓਕੇ।
ਚਲੋ, ਜੈ ਮਾਤਾ ਦੀ ਜੀ, ਜੈ ਮਾਤਾ ਦੀ।